ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ ਅੱਜ ਮਜੀਠਾ ਹਲਕੇ ਦੇ ਵਿੱਚ ਪਹੁੰਚੀ, ਜਿੱਥੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਚੱਲ ਰਹੀ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਗੱਡੀਆਂ ਤੇ ਮੋਟਰਸਾਈਕਲਾਂ ਦੇ ਉੱਤੇ ਇਸ ਯਾਤਰਾ ਦੇ ਅੱਗੇ ਤੇ ਪਿੱਛੇ ਦਿਖਾਈ ਦਿੱਤੇ। ਇਸ ਯਾਤਰਾ ਦਾ ਅਕਾਲੀ ਦਲ ਦੇ ਵਰਕਰਾਂ ਤੇ ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਮਾਝੇ ਦੇ ਜਰਨੈਲ ਵਜੋਂ ਜਾਣੇ ਜਾਂਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਹਲਕੇ ਦੇ ਵਿੱਚ ਜਦੋਂ ਇਹ ਯਾਤਰਾ ਪਹੁੰਚਦੀ ਹੈ ਤਾਂ ਉੱਥੇ ਗਲੀਆਂ, ਬਜ਼ਾਰਾਂ ਤੇ ਸੜਕਾਂ ਦੇ ਉੱਤੇ ਭਾਰੀ ਇਕੱਠ ਇਸ ਯਾਤਰਾ ਦੇ ਵਿੱਚ ਦਿਖਾਈ ਦਿੰਦਾ।
ਜੋ ਗੱਲ ਜਿਹਨੇ ਦੱਸਣੀ ਆ ਉਹਨੂੰ ਵੀ ਮੌਕਾ ਦਿਓ। ਇਹ ਭਾਈ ਆਪਣਾ ਭਾਈਆ ਜੀ, ਇਹ ਪਿਛਲੀ ਵਾਰੀ ਵੀ ਤੁਸੀਂ ਇੱਥੇ ਇੱਕ ਪੰਗਾ ਪਵਾ ਕੇ ਗਏ ਸੀ।
ਵਾਹਿਗੁਰੂ।
ਉਦੋਂ ਵੀ ਮੇਰੇ ਤੋਂ ਪ੍ਰੋਗਰਾਮ ਕਰਾਇਆ ਤੁਸੀਂ। ਹੁਣ ਮੈਂ ਸਪਸ਼ਟ ਜੀ ਗੱਲ ਕਰੂੰ ਕਿਉਂਕਿ ਮੇਰੇ ਨਾਲ ਬੜੀ ਇਹ ਲੋਕ ਇਹ ਜਿਹੀ ਇਹੀ ਤੇਹੀ ਫੇਰ ਕੇ ਜਾਂਦੇ ਆ।
ਬੋਲੇ ਸੋ
ਆ ਜ਼ਰੂਰ ਆ, ਸਾਨੂੰ ਲੱਗਦਾ ਉਹ ਪੈਲੇਸ ਠੀਕ ਨਹੀਂ ਬੈਠਿਆ। ਉਹ ਪੈਲੇਸ 'ਚ ਪਰਲੇ ਅਜਨਾਲਾ ਤੋਂ ਜਿਹੜੀ ਅੰਮ੍ਰਿਤਸਰ ਦੀ ਰੋਡ ਆ ਉੱਥੇ ਇਕੱਠ ਕੀਤਾ ਸੀ। ਜਾਂ ਤਾਂ ਉਹ ਪੈਲੇਸ 'ਚ ਨੁਕਸ ਸੀ ਜਾਂ ਉਹ ਸੜਕ ਤੇ ਨੁਕਸ ਸੀ, ਪਤਾ ਨਹੀਂ ਕਿਹੜਾ ਨੁਕਸ ਪੈ ਗਿਆ, ਮਗਰ ਲੈ ਸਾਨੂੰ ਬੈਠਿਆ। ਮੈਂ ਤਾਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਉਦੋਂ ਵੀ ਸਾਰੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਪੰਚ ਸਰਪੰਚ ਸਾਹਿਬਾਨ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਮੁੱਚੇ ਮਿਊਨਿਸਪਲ ਕਮੇਟੀ ਦੇ ਮੈਂਬਰ ਸਾਹਿਬਾਨ ਰਮਦਾਸ ਅਜਨਾਲੇ ਤੋਂ ਸਾਰਿਆਂ ਨੇ ਜਦੋਂ ਪਾਰਟੀ ਦੇ ਨਾਲ ਧੋਖਾ ਕੀਤਾ ਸੀ ਇੱਥੋਂ ਦੇ ਇੱਕ ਲੀਡਰ ਨੇ, ਜਿਹਨੂੰ ਪਾਰਟੀ ਨੇ ਬੜਾ ਮਾਣ ਬਖਸ਼ਿਆ, ਮਗਰ ਲੋਕ ਉਹਦੇ ਨਾਲ ਨਹੀਂ ਖਲੋਤੇ। ਔਰ ਬਾਦਲ ਸਾਹਿਬ ਤੁਸੀਂ ਆਏ, ਤੁਸੀਂ ਕਹਿਤਾ ਕਿ ਹੁਣ ਸਾ ਜੋਤ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਤੇ ਕਈਆਂ ਨੇ ਤੁਹਾਨੂੰ ਆ ਆ ਬੈਠੇ ਇੱਥੇ ਪ੍ਰਧਾਨ, ਹੁਣ ਬੋਲਦਾ ਨਹੀਂ ਭਾਊ, ਮੈਂ ਤੇਰੀ ਗੱਲ ਕਿਤੇ ਮੇਰਾ ਰੌਲਾ ਪਵਾ ਦਿਓ ਭਾਈਏ ਨਾਲ, ਸਾਡਾ ਰਿਸ਼ਤਾ ਇਹ ਜਿਹਾ।
ਬੋਲੋ ਬੋਲੋ ਜੀ,
ਮਗਰ ਉਦੋਂ ਤੁਸੀਂ ਕਹਿਤਾ ਕਿ ਹੁਣ ਨਾ ਰਿਵਰਸ ਗੇਅਰ ਕੋਈ ਨਹੀਂ, ਤੇ ਮੈਨੂੰ ਆ ਕੇ ਪੁੱਛਦੇ ਸੀਗੇ ਕਿ ਇਹ ਰਿਵਰਸ ਗੇਅਰ ਕਦੋਂ ਪਵਾ ਲਿਆ। ਮੈਨੂੰ ਬੜਾ ਇਹਨਾਂ ਨੇ ਜਲੀਲ ਕੀਤਾ। ਇਸ ਲਈ ਬਾਦਲ ਸਾਹਿਬ ਅੱਜ ਇਹ ਵਿਸ਼ਵਾਸ ਦਵਾ ਕੇ ਜਾਓ ਕਿ ਹੁਣ ਅਗਲਾ ਤਾਂ ਨਹੀਂ ਨਾ ਕੋਈ ਗੇਅਰ ਬਦਲਣ ਦਾ ਮੂਡ ਬਣ।
ਬੋਲੇ ਸੋ।
ਔਰ ਜੇ ਵਿਸ਼ਵਾਸ ਜੇ ਵਿਸ਼ਵਾਸ ਚੱਜ ਦਾ ਨਾ ਦਵਾਇਆ ਤੇ ਜੀਪ ਨਹੀਂ ਆ ਝੱਲਦੀ ਇੱਥੋਂ, ਤੇ ਜੇ ਕਹੋਗੇ ਵਧੀਆ ਵਿਸ਼ਵਾਸ ਦਵਾਤਾ ਤੇ ਜੀਪ ਸ਼ੂਕਦੀ ਜਾਊ ਮਜੀਠੇ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਇਹਨਾਂ ਤੇ ਧਿਆਨ ਰੱਖੋ, ਆਣਾ ਰਿਵਰਸ ਗੇਅਰ ਮਾਰ ਦੇਣ।
ਵਾਹਿਗੁਰੂ। ਸਰਦਾਰ ਜੋਧ ਸਿੰਘ ਜੀ ਸਮਰਾ।
ਠੀਕ ਹੈ, ਪਰ ਮੈਂ ਵਧਾਈ ਦੇਣਾ ਚਾਹਣਾ ਸਮਰਾ ਸਾਹਿਬ, ਤੁਹਾਨੂੰ ਵਧਾਈ ਦੇਣਾ ਚਾਹਣਾ ਯਾਰ, ਨਜ਼ਾਰਾ ਲਿਆਤਾ ਦਿਖਾ ਕੇ।
ਬੋਲੇ ਸੋ।
ਤੇ ਆ ਸਮਰਾ ਸਾਹਿਬ ਹੀ ਲੜਨਗੇ, ਆ ਨਾ ਭੱਜਣ ਕਿਤੇ ਹੋਰ ਪਾਸੇ, ਤੁਸੀਂ ਨਾ ਭੱਜਣ ਦਿਓ।
ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ, ਬਜ਼ੁਰਗ, ਬੀਬੀਆਂ ਇਸ ਯਾਤਰਾ ਵਿੱਚ ਸ਼ਾਮਲ ਹੋ ਰਹੀਆਂ। ਅੱਜ ਤੁਸੀਂ ਦੇਖਿਆ ਹੋਣਾ ਹੈ, ਸਾਰਾ ਦੱਸਦਾ ਹੈ ਕਿ ਲੋਕੀ ਕਿੰਨਾ ਸਰਕਾਰ ਤੋਂ ਤੇ ਲੋਕੀ ਬਦਲਾਅ ਚਾਹੁੰਦੇ ਐ, ਇਹਨਾਂ ਨੂੰ ਕੱਢਣਾ ਚਾਹੁੰਦੇ ਐ। ਆ ਜਿਹੜੇ ਆ ਝਾੜੂ ਵਾਲੇ ਪੰਜਾਬ ਜਿਹੜਾ ਬਰਬਾਦ ਕਰਦੇ ਲੱਗੇ ਆ। ਤੁਸੀਂ ਦੇਖ ਲਓ, ਲੋਕਾਂ ਵਿੱਚ ਜਿਹੜਾ ਆਪਣੇ ਦਿਲ 'ਚ ਗੁੱਸਾ ਸੀ, ਉਹ ਸਾਰੇ ਕੱਢ ਰਹੇ ਆ ਇੱਥੇ ਸ਼ਾਮਲ ਹੋ ਕੇ।
ਹੈਲੋ।
ਆਪਾਂ ਅਸੀਂ ਪੰਜਾਬ ਬਚਾਉਣ ਚੱਲੇ ਆਂ, ਭਗਵੰਤ ਮਾਨ ਕੇਜਰੀਵਾਲ ਨੂੰ ਬਚਾਉਣ ਚੱਲੇ ਆਂ। ਆਹ ਫਰਕ ਹੈ।